ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਆ ਤੁਹਾਡੇ ਸਾਹਮਣੇ ਕਿ ਪੰਜਾਬ ਦਾ ਮੌਸਮ ਜੋ ਵੱਡਾ ਬਦਲਾਅ ਦਿਖਾਈ ਦੇ ਰਿਹਾ ਜੀ। 16, 17 ਅਤੇ 18 ਮਈ ਤਗੜੇ ਮੀਂਹ ਦਾ ਅਲਰਟ ਕਰ ਦਿੱਤਾ ਗਿਆ ਮੌਸਮ ਵਿਭਾਗ ਵੱਲੋਂ। ਕਾਫੀ ਵੱਡਾ ਇਹ ਐਲਾਨ ਹੈ। ਲਗਭਗ 12 ਤੋਂ 15 ਜ਼ਿਲ੍ਹੇ ਜਿਹੜੇ ਨੇ ਇਸ ਦੀ ਚਪੇਟ ਵਿੱਚ ਆ ਰਹੇ ਨੇ। ਤੇਜ਼ ਹਨੇਰੀ, ਝੱਖੜ, ਗੜੇਮਾਰੀ ਵਰਗੇ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ, ਜਿਸ ਦੇ ਕਾਰਨ ਸਾਨੂੰ ਉਮੀਦ ਹੈ ਕਿ ਪੰਜਾਬ ਦੇ ਮੌਸਮ ਦੇ ਵਿੱਚ ਬਹੁਤ ਵੱਡਾ ਤੇ ਬਹੁਤ ਤਗੜਾ ਬਦਲਾਅ ਦੇਖਣ ਨੂੰ ਮਿਲ ਰਿਹਾ ਹੈ। ਫਿਲਹਾਲ ਅਗਰ ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ, ਤੁਹਾਡੇ ਸਾਹਮਣੇ ਸਕਰੀਨ ਦੇ ਉੱਪਰ ਸਾਫ਼ ਦਿਖਾਈ ਦੇ ਰਹੀ ਹੈ ਕਿ ਮੌਸਮ ਫਿਲਹਾਲ ਠੀਕ ਹੈ, ਕੋਈ ਵੱਡੀ ਹਲਚਲ ਨਹੀਂ ਹੈ। ਲਗਾਤਾਰ ਗਰਮ ਮਾਹੌਲ ਹੈ ਪੰਜਾਬ ਦਾ। ਗਰਮੀ ਦੇ ਮਾਹੌਲ ਕਾਰਨ ਤਾਪਮਾਨ ਜਿਹੜੇ ਨੇ ਪੰਜਾਬ ਦੇ ਵਿੱਚ ਫਿਲਹਾਲ ਗੱਲ ਕੀਤੀ ਜਾਵੇ ਤਾਂ 42 ਡਿਗਰੀ ਪਾਰ ਚੱਲ ਰਹੇ ਨੇ ਤਾਪਮਾਨ, ਜਿਨ੍ਹਾਂ ਦੇ ਮੱਦੇਨਜ਼ਰ ਸਾਨੂੰ ਗਰਮੀ ਦਾ ਸਾਹਮਣਾ ਪੰਜਾਬ ਦੇ ਵਿੱਚ ਕਰਨਾ ਪੈ ਰਿਹਾ। ਪਰ ਬਹੁਤ ਜਲਦ ਪੰਜਾਬ ਦੇ 12 ਤੋਂ 15 ਜ਼ਿਲ੍ਹਿਆਂ ਦੇ ਵਿਚਕਾਰ ਤਾਪਮਾਨ ਦੇ ਵਿੱਚ ਵੱਡਾ ਬਦਲਾਅ ਦੇਖਣ ਨੂੰ ਮਿਲਿਆ। ਕਿਹੜੇ-ਕਿਹੜੇ ਜ਼ਿਲ੍ਹੇ ਹੋਣਗੇ, ਕਦੋਂ ਕਦੋਂ ਮੀਂਹ ਹੋਵੇਗਾ, ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਜਾਣਕਾਰੀ ਸਾਂਝੀ ਕਰਨ ਤੋਂ ਪਹਿਲਾਂ ਰਿਕੁਐਸਟ ਹੈ ਜੀ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਵੀਡੀਓ ਦੇਖ ਰਹੇ ਹੋ, ਤੁਹਾਡੇ ਇਲਾਕੇ ਦੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਹੁਣ ਗੱਲ ਕਰਦੇ ਹਾਂ ਜੀ ਮੌਸਮ ਦੇ ਕੀ ਅਲਰਟ ਜਾਰੀ ਕੀਤੇ ਨੇ ਮੌਸਮ ਵਿਭਾਗ ਨੇ। ਅਲਰਟ ਤੁਹਾਡੇ ਸਾਹਮਣੇ ਹੈ ਜੀ, 16, 17 ਅਤੇ 18 ਮਈ। ਪਹਿਲਾਂ ਆਪਾਂ ਗੱਲ ਕਰਾਂਗੇ 16 ਅਤੇ 17 ਮਈ ਦੇ ਮੌਸਮ ਦੇ ਹਾਲਾਤਾਂ ਦੀ। 16 ਅਤੇ 17 ਮਈ ਦੀ ਅਗਰ ਗੱਲ ਕੀਤੀ ਜਾਵੇ ਤਾਂ ਤੁਹਾਡੇ ਸਾਹਮਣੇ 16 ਤਰੀਕ ਨੂੰ ਮਾਲਵਾ ਬੈਲਟ ਦੀ ਅਗਰ ਗੱਲ ਕੀਤੀ ਜਾਵੇ ਤਾਂ ਖਾਸ ਤੌਰ ਤੇ ਮਾਲਵਾ ਬੈਲਟ ਦੇ ਵਿੱਚ ਇਹ ਬਹੁਤ ਵੱਡਾ ਇੱਕ ਕਹਿ ਲਈਏ ਤਾਂ ਸਪੈਲ ਲੱਗਣ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਇਹ ਜ਼ਿਲ੍ਹੇ ਜਿਹੜੇ ਆ ਰਹੇ ਨੇ, ਜਿਹਦੇ ਵਿੱਚ ਫਿਰੋਜ਼ਪੁਰ, ਫਰੀਦਕੋਟ, ਫਾਜ਼ਿਲਕਾ, ਮੁਕਤਸਰ, ਮੋਗਾ, ਬਠਿੰਡਾ, ਮਾਨਸਾ, ਬਰਨਾਲਾ, ਸੰਗਰੂਰ, ਪਟਿਆਲਾ, ਇਹ ਸਾਰੇ ਜਿੰਨੇ ਵੀ ਇਲਾਕੇ ਨੇ ਇਹਨਾਂ ਵਿੱਚ ਮੀਂਹ ਦਾ ਅਲਰਟ ਹੈ। ਤੇਜ਼ ਹਨੇਰੀ, ਝੱਖੜ, ਗੜੇਮਾਰੀ ਹੋਣ ਦੀ ਵੀ ਚਾਂਸ ਬਣਦੇ ਹੋਏ ਦਿਖਾਈ ਦੇ ਰਹੇ ਨੇ। ਅਗਰ ਇਹ ਗੱਲ ਕੀਤੀ ਜਾਵੇ ਤਾਂ ਇਹ ਚਾਂਸ ਜਿਹੜੇ ਨੇ ਇਹ ਕਾਫੀ ਹੱਦ ਤੱਕ ਇਸ ਕਰਕੇ ਬਣ ਰਹੇ ਨੇ ਕਿਉਂਕਿ ਫਿਲਹਾਲ ਜਿਹੜੀ ਹਵਾ ਹੈ ਉਹ ਦੱਖਣ ਪੱਛਮੀ ਚੱਲ ਰਹੀ ਹੈ ਤੇ ਹੁਣ ਥੋੜ੍ਹੀ ਦੇਰ ਨੂੰ ਆਪਾਂ ਕਹਿ ਲਈਏ ਕਿ 16 ਤਰੀਕ ਤੋਂ ਹਵਾ ਦਾ ਰੁਖ ਦੱਖਣ ਪੂਰਬੀ ਹੁੰਦਾ ਦਿਖਾਈ ਦੇ ਰਿਹਾ, ਯਾਨੀ ਕਿ ਪੂਰਬ ਦੀ ਹਵਾ ਜੋ ਕਿ ਬੰਗਾਲ ਦੀ ਖਾੜੀ ਤੋਂ ਆਵੇਗੀ, ਜਿਸ ਦੇ ਨਾਲ ਹਵਾ ਦੇ ਨਾਲ ਨਾਲ ਪੰਜਾਬ ਦੇ ਵਿੱਚ ਇੱਕ ਮਾਹੌਲ ਹੈ ਜਿਹੜਾ ਉਹ ਮੀਂਹ ਵਾਲਾ ਬਣਦਾ ਹੋਇਆ ਦਿਖਾਈ ਦੇ ਰਿਹਾ, ਜਿਸ ਦੇ ਸਿੱਟੇ ਵਜੋਂ ਪੰਜਾਬ ਦੇ ਵਿੱਚ ਸਾਨੂੰ ਜਿਹੜਾ ਮੀਂਹ ਦੀ ਗਤੀਵਿਧੀਆਂ ਜਲਦ ਹੁੰਦੀਆਂ ਦਿਖਾਈ ਦੇਣਗੀਆਂ। ਸੇਮ ਹਾਲਾਤ ਜਿਹੜੇ ਨੇ ਉਹ 17 ਮਈ ਨੂੰ ਵੀ ਬਣਦੇ ਹੋਏ ਦਿਖਾਈ ਦੇ ਰਹੇ ਨੇ। ਤੁਹਾਡੇ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਤੁਸੀਂ ਕਿ 17 ਮਈ ਨੂੰ ਵੀ ਪੰਜਾਬ ਦੇ ਵਿੱਚ ਸੇਮ ਹਾਲਾਤ ਮੀਂਹ ਦੇ ਬਣ ਰਹੇ ਨੇ, ਜਿਸ ਦੇ ਕਾਰਨ ਸਾਨੂੰ ਇੱਕ ਤਰੀਕੇ ਨਾਲ ਚੇਤਾਵਨੀ ਵੀ ਹੈ ਜਿਹੜੇ ਇਹ ਜ਼ਿਲ੍ਹੇ ਮਾਲਵਾ ਬੈਲਟ ਦੇ ਨੇ ਕਿ ਤੁਸੀਂ ਆਪਣਾ ਖਿਆਲ ਰੱਖੋ, ਧਿਆਨ ਰੱਖੋ, ਤਾਂ ਕਿ ਤੁਸੀਂ ਕਿਸੇ ਵੀ ਤਰੀਕੇ ਦੀ ਜਿਹੜੀ ਜਾਣਕਾਰੀ ਹੈ ਉਹ ਮਿਸ ਨਾ ਕਰ ਸਕੋ। ਹੁਣ ਗੱਲ ਕਰਦੇ ਹਾਂ ਜੀ 18 ਤਰੀਕ ਨੂੰ। 18 ਤਰੀਕ ਦੇ ਮੌਸਮ ਦੀ ਅਗਰ ਗੱਲ ਕੀਤੀ ਜਾਵੇ ਤਾਂ ਇਹ ਹਾਲਾਤ ਜਿਹੜੇ ਨੇ ਉਹ ਲਗਭਗ ਸੇਮ ਹੀ ਨੇ, ਪਰ ਥੋੜ੍ਹੇ ਬਹੁਤੇ ਇਸ ਦੇ ਵਿੱਚ ਜ਼ਿਲ੍ਹੇ ਹੋਰ ਐਡ ਹੋ ਰਹੇ ਨੇ। ਜ਼ਿਲ੍ਹਿਆਂ ਦੇ ਵਿੱਚ ਕਿਹੜੇ ਕਿਹੜੇ ਜ਼ਿਲ੍ਹੇ ਐਡ ਹੋ ਰਹੇ ਨੇ, ਅਗਰ ਉਹ ਦੇਖਿਆ ਜਾਵੇ ਤਾਂ ਇਸ ਦੇ ਵਿੱਚ ਰੂਪਨਗਰ ਜ਼ਿਲ੍ਹਾ ਵੀ ਆ ਰਿਹਾ, ਨਾਲ ਦੀ ਨਾਲ ਮੋਹਾਲੀ ਦਾ ਵੀ ਜ਼ਿਲ੍ਹਾ ਵੀ ਆ ਰਿਹਾ, ਪਟਿਆਲੇ ਅਤੇ ਫਤਿਹਗੜ੍ਹ ਸਾਹਿਬ ਦੀ ਬੈਲਟ ਵੀ ਐਂਟਰ ਹੋ ਰਹੀ ਹੈ, ਜਿਸ ਦੇ ਨਾਲ ਆਪਾਂ ਕਹਿ ਲਈਏ ਕਿ 15 ਤੋਂ 16 17 ਜ਼ਿਲ੍ਹੇ ਹੋਰ ਜਿਹੜੇ ਨੇ ਉਹ 18 ਤਰੀਕ ਨੂੰ ਇਸ ਸਿਸਟਮ ਦੀ ਚਪੇਟ ਵਿੱਚ ਆਉਂਦੇ ਦਿਖਾਈ ਦੇਣਗੇ। ਤੁਸੀਂ ਦੇਖ ਸਕਦੇ ਹੋ ਕਿ ਇਹ ਫਿਲਹਾਲ ਨਿਗਰਾਨੀ ਦੇ ਅੰਦਰ ਨੇ। ਕੋਈ ਬਹੁਤ ਵੱਡਾ ਵੀ ਅਸੀਂ ਐ ਨਹੀਂ ਕਹਿ ਦਈਏ ਕਿ ਬਹੁਤ ਜ਼ਿਆਦਾ ਹੀ ਹਾਲਾਤ ਖਰਾਬ ਹੋ ਜਾਣਗੇ, ਕਿਉਂਕਿ ਇਹ ਜਿਹੜੇ ਅਲਰਟ ਹੁੰਦੇ ਨੇ ਇਹ ਮੌਸਮ ਵਿਭਾਗ ਦੇ ਅਨੁਮਾਨ ਆਧਾਰਿਤ ਹੁੰਦੇ ਨੇ। ਅਨੁਮਾਨ ਆਧਾਰਿਤ ਮਤਲਬ ਕਿ ਮੌਸਮ ਦੇ ਵਿੱਚ ਜਿਹੜੀ ਹਲਚਲ ਹੁੰਦੀਆਂ ਨੇ ਉਹਨਾਂ ਵਿੱਚ 20 ਤੋਂ 25% ਦੇ ਚਾਂਸ ਹੁੰਦੇ ਨੇ ਜਦੋਂ ਯੈਲੋ ਅਲਰਟ ਹੁੰਦਾ ਹੈ। ਫਿਲਹਾਲ ਯੈਲੋ ਅਲਰਟ ਹੈ ਤੇ ਅਜਿਹੇ ਦੇ ਵਿਚਕਾਰ ਟੁੱਟਵੇਂ ਇਲਾਕਿਆਂ ਦੇ ਵਿਚਕਾਰ ਇਹ ਹਾਲਾਤ ਬਣਨਗੇ। ਅਜਿਹਾ ਨਹੀਂ ਹੈ ਕਿ ਪੂਰੇ ਜ਼ਿਲ੍ਹੇ ਵਿੱਚ, ਪੂਰੇ ਪੰਜਾਬ ਦੇ ਜਿੰਨੇ ਤੁਹਾਨੂੰ ਇਹ ਜ਼ਿਲ੍ਹੇ ਦੱਸੇ ਨੇ ਇਹਨਾਂ ਵਿੱਚ ਇੱਕੋ ਜਿਹੇ ਹਾਲਾਤ ਹੋਣਗੇ। ਹਾਲਾਤ ਥੋੜ੍ਹੇ ਬਹੁਤੇ ਅੱਗੇ ਪਿੱਛੇ ਹੋ ਸਕਦੇ ਨੇ, ਥੋੜ੍ਹੀ ਬਹੁਤੀ ਗਤੀਵਿਧੀਆਂ ਅੱਗੇ ਪਿੱਛੇ ਜ਼ਰੂਰ ਹੋਣਗੀਆਂ, ਜਿਨ੍ਹਾਂ ਬਾਰੇ ਤੁਹਾਨੂੰ ਅਸੀਂ ਅਪਡੇਟ ਆਉਂਦੀ ਵੀਡੀਓ ਵਿੱਚ ਦਵਾਂਗੇ। ਤਾਂ ਹੀ ਤੁਹਾਨੂੰ ਰਿਕੁਐਸਟ ਕਰਦੇ ਰਹਿੰਦੇ ਹਾਂ ਕਿ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ, ਲਗਾਤਾਰ ਵੀਡੀਓਜ਼ ਦੇਖਦੇ ਰਿਹਾ ਕਰੋ, ਤਾਂ ਕਿ ਕੋਈ ਵੀ ਅਗਰ ਜਾਣਕਾਰੀ ਦੇ ਵਿੱਚ ਬਦਲਾਅ ਆਉਂਦਾ ਹੈ ਤਾਂ ਤੁਹਾਡੇ ਤੱਕ ਉਹ ਜਾਣਕਾਰੀ ਸਮੇਂ ਸਿਰ ਪਹੁੰਚ ਸਕੇ ਅਤੇ ਤੁਸੀਂ ਉਸ ਜਾਣਕਾਰੀ ਲੈ ਕੇ ਆਪਣੇ ਕੰਮ ਦੇ ਵਿੱਚ, ਆਪਣੇ ਕਿੱਤੇ ਦੇ ਵਿੱਚ ਲਾਹੇਵੰਦ ਹੋ ਸਕੋ। ਮਿਲਦੇ ਹਾਂ ਜੀ ਅਗਲੀ ਜਾਣਕਾਰੀ ਲੈ ਕੇ ਅਗਲੀ ਵੀਡੀਓ ਵਿੱਚ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।